ਹਾਂਜੀ, ਸਾਰਿਆਂ ਦੇ ਦਿਲ ਵਾਲਾ ਜਾਣਦਾ ਉਹ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿੱਥੇ ਇਨਸਾਨ ਨੂੰ ਹਵਾ, ਪਾਣੀ, ਚੰਨ, ਤਾਰੇ, ਸੂਰਜ, ਇਹ ਫੁੱਲ, ਫਲ, ਇੰਨੇ ਦਰਖਤ ਇੱਕ ਤੋਹਫੇ ਦੇ ਵਜੋਂ ਦਿੱਤੇ ਨੇ, ਉੱਥੇ ਹੀ ਬੇਸ਼ਕੀਮਤੀ ਖਜ਼ਾਨੇ ਵੀ ਨੇ ਜਿਹੜੇ ਧਰਤੀ ਚੋਂ ਨਿਕਲਦੇ ਆ, ਸੋਨਾ, ਚਾਂਦੀ, ਹੀਰੇ, ਮੋਤੀ, ਜੋ ਇਨਸਾਨ ਨੂੰ ਫ੍ਰੀ ਮਿਲੇ ਆ। ਸਾਇੰਸ ਵੀ ਮੰਨਦੀ ਆ ਅੱਜ ਦੇ ਟਾਈਮ ਦੇ ਵਿੱਚ ਵੀ ਐਸੇ ਹੋਰ ਗ੍ਰਹਿ ਨੇ, ਐਸੇ ਗ੍ਰਹਿ ਨਛੱਤਰ ਨੇ ਜਿੱਥੇ ਦੀ ਜਿਹੜੀ ਰੇਤ ਆ ਉਹ ਸੋਨੇ ਚਾਂਦੀ ਦੀ ਆ, ਜਿੱਥੇ ਹੀਰਿਆਂ ਦਾ ਮੀਂਹ ਪੈਂਦਾ ਰਹਿੰਦਾ ਹਰ ਸਮੇਂ। ਇੱਕ ਪਿੱਛੇ ਜਿਹੇ ਹੁਣ ਇੱਕ ਖਬਰਾਂ ਦੇ ਵਿੱਚ ਵੀ ਆਇਆ ਸੀ ਕਿ ਇੱਕ ਪੂਰੇ ਦਾ ਪੂਰਾ ਐਸਾ ਗ੍ਰਹਿ ਲੱਭਿਆ ਜਿਹੜਾ ਸਾਰੇ ਦਾ ਸਾਰਾ ਹੀਰੇ ਦਾ ਬਣਿਆ ਹੋਇਆ। ਇਹ ਗ੍ਰਹਿਾਂ ਦੇ ਬਾਰੇ ਜਿੱਥੇ ਸਾਇੰਸ ਦੱਸਦੀ ਆ, ਉੱਥੇ ਹੀ ਜੇ ਆਪਾਂ ਪੁਰਾਤਨ ਗ੍ਰੰਥਾਂ ਦੇ ਵਿੱਚ ਜਾਂ ਪੁਰਾਤਨ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਹੋਇਆ ਮਿਲਦਾ। ਦੂਜੇ ਪਾਸੇ ਜੇ ਆਪਾਂ ਡੂੰਘੇ ਸਮੁੰਦਰਾਂ ਦੀ ਗੱਲ ਕਰੀਏ, ਡੂੰਘੇ ਸਮੁੰਦਰਾਂ ਦੇ ਵਿੱਚ ਅੱਜ ਵੀ ਸਾਨੂੰ ਪਤਾ ਨਹੀਂ ਕਿੰਨੇ ਕੁ ਐਸੇ ਸ਼ਿਪ ਜਾਂ ਐਸੇ ਖਜ਼ਾਨੇ ਨੇ ਜਿਹੜੇ ਇਨਸਾਨ ਸਮੁੰਦਰੀ ਰਾਹ ਰਾਹੀਂ ਲੈ ਕੇ ਜਾਂਦੇ ਹੋਏ ਉਹ ਰਾਹ ਦੇ ਵਿੱਚ ਹੀ ਡੁੱਬ ਗਏ ਤੇ ਸਮੁੰਦਰ ਦੇ ਵਿੱਚ ਹਜੇ ਇੱਦਾਂ ਹੀ ਪਏ ਨੇ। ਇਹ ਤਾਂ ਉਹ ਖਜ਼ਾਨੇ ਆ ਜਿਹੜੇ ਇਨਸਾਨ ਨੇ ਕਿਤੋਂ ਕੱਢੇ, ਫਿਰ ਉਹਨਾਂ ਦੇ ਬਿਸਕੁਟ ਜਾਂ ਜੇਵਰਾਤ ਬਣਾਏ ਤੇ ਉਹ ਸਮੁੰਦਰ ਦੇ ਵਿੱਚ ਡੁੱਬ ਗਏ। ਪਰ ਇਹ ਤੋਂ ਇਲਾਵਾ ਇੱਕ ਕੁਦਰਤੀ ਖਜ਼ਾਨੇ ਵੀ ਸਮੁੰਦਰ ਦੇ ਵਿੱਚ ਮਿਲਦੇ ਨੇ। ਇਹ ਵੀ ਪਰਮਾਤਮਾ ਦਾ ਇੱਕ ਬੇਸ਼ਕੀਮਤੀ ਤੋਹਫਾ ਇਨਸਾਨ ਦੇ ਲਈ। ਤੁਹਾਨੂੰ ਪਤਾ ਸਿੱਪੀਆਂ ਦਾ ਅੱਜ ਕੱਲ੍ਹ ਬਿਜ਼ਨਸ ਵੀ ਚੱਲਦਾ, ਜਿਹਦੇ ਵਿੱਚੋਂ ਮੋਤੀ ਨਿਕਲਦੇ ਨੇ। ਪਰ ਜਿਹੜੇ ਸਮੁੰਦਰ ਦੇ ਵਿੱਚ ਐਸੀਆਂ ਸਿੱਪੀਆਂ ਜਾਂ ਐਸੇ ਮੋਤੀ ਪਏ ਨੇ ਜਿਹੜੇ ਇੰਨੇ ਕੁ ਬੇਸ਼ਕੀਮਤੀ ਨੇ ਜਿਨ੍ਹਾਂ ਦਾ ਰੇਟ ਜਾਣ ਕੇ ਤੁਸੀਂ ਹੈਰਾਨ ਹੋ ਜਾਣਾ। ਸ਼ੰਖ ਸਿੱਪੀਆਂ ਛੋਟੀਆਂ-ਛੋਟੀਆਂ ਆਪਾਂ ਅੱਗੇ ਰੇਤੇ ਦੇ ਵਿੱਚੋਂ ਦੇਖਦੇ ਰਹਿੰਦੇ ਸੀਗੇ, ਪਰ ਜਿਹੜੀਆਂ ਸਿੱਪੀਆਂ ਮੋਤੀ ਬਣਾਉਂਦੀਆਂ ਨੇ ਉਹਨਾਂ ਵਾਸਤੇ ਮੋਤੀ ਦਾ ਕੋਈ ਇਹ ਨਹੀਂ ਹੈ ਹੋਣਾ ਵੀ ਆਹ ਮੋਤੀ ਅਸੀਂ ਮਹਿੰਗਾ ਬਣਾਤਾ, ਆਹ ਅਸੀਂ ਸਸਤਾ ਬਣਾਤਾ। ਉਹਨਾਂ ਦੀ ਦੁਨੀਆ 'ਚ ਸ਼ਾਇਦ ਉਹਨਾਂ ਨੂੰ ਪਤਾ ਵੀ ਨਾ ਹੋਵੇ ਵੀ ਮੋਤੀ ਮਹਿੰਗੇ ਸਸਤੇ ਹੁੰਦੇ ਆ। ਪਰ ਸਾਡੇ ਇਨਸਾਨੀ ਦੁਨੀਆ ਦੇ ਵਿੱਚ ਇਹ ਜਿਹੜਾ ਤੁਸੀਂ ਮੋਤੀ ਦੇਖਦੇ ਹੋ, ਇਹ ਦੁਨੀਆ ਦਾ ਸਭ ਤੋਂ ਵੱਡਾ ਮੋਤੀ ਆ ਜਿਹੜਾ ਫਿਲੀਪੀਨ ਦੇ ਵਿੱਚ ਪਿਆ। ਤੇ ਇਹ ਮੋਤੀ ਉੱਥੇ ਦੇ ਅਜਾਇਬ ਘਰ ਦੇ ਵਿੱਚ ਕਿਵੇਂ ਆਇਆ? ਇੱਕ ਬੰਦਾ ਜਿਹੜਾ ਫਿਲੀਪੀਨ ਦੇ ਵਿੱਚ ਮਛੇਰਾ ਸੀਗਾ, ਮੱਛੀਆਂ ਫੜਦਾ ਸੀ, 2006 ਦੇ ਵਿੱਚ ਉਹਨੂੰ ਇਹ ਮੋਤੀ ਸਮੁੰਦਰ ਦੇ ਪਾਣੀ ਦੇ ਵਿੱਚੋਂ ਲੱਭਦਾ ਤੇ ਇਹ ਮੋਤੀ ਲਿਆ ਕੇ ਉਹ ਆਪਣੇ ਘਰੇ ਰੱਖ ਦਿੰਦਾ। 10 ਸਾਲ ਉਹਦੇ ਘਰੇ ਮੋਤੀ ਉਹਦੇ ਮੰਜੇ ਦੇ ਥੱਲੇ ਪਿਆ ਰਹਿੰਦਾ। 2016 ਦੇ ਵਿੱਚ ਉਹਦੇ ਘਰ ਨੂੰ ਅੱਗ ਲੱਗਦੀ ਆ। ਅੱਗ ਲੱਗਣ ਤੋਂ ਬਾਅਦ ਉਹਦਾ ਇੱਕ ਰਿਸ਼ਤੇਦਾਰ ਆ ਜਿਹੜਾ ਆਪਣੇ ਟੂਰਿਸਟ ਡਿਪਾਰਟਮੈਂਟ ਦੇ ਵਿੱਚ ਲੱਗਿਆ ਹੁੰਦਾ ਅਫਸਰ, ਤੇ ਉਹ ਉਸ ਮਹਿਕਮੇ ਦੇ ਅਫਸਰ ਨੂੰ ਇਹ ਮੋਤੀ ਦੇ ਦਿੰਦਾ ਵੀ ਤੂੰ ਇਹ ਮੋਤੀ ਹੁਣ ਸਰਕਾਰੀ ਖਜ਼ਾਨੇ 'ਚ ਰੱਖ। ਫਿਰ ਜਦੋਂ ਇਸ ਮੋਤੀ ਦੇ ਉੱਤੇ ਰਿਸਰਚ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਕਿ ਇਹਦਾ ਜਿਹੜਾ ਉਸ ਸਮੇਂ ਕੀਮਤ ਸੀ, ਇਹਦਾ ਮੁੱਲ ਸੀ, ਉਹ 100 ਮਿਲੀਅਨ US American dollar ਸੀ। ਤੇ ਇਹ ਆਪਣੇ ਆਪ ਦੇ ਵਿੱਚ ਇੱਕੋ ਇੱਕ ਲੌਤਾ ਐਸਾ ਮੋਤੀ ਸੀ ਜਿਹੜਾ 34 ਕਿਲੋ ਦਾ। ਇਹ ਤੋਂ ਬਿਨਾਂ ਕੈਨੇਡਾ ਦੇ ਵਿੱਚ ਆਹ ਮੋਤੀ ਪਿਆ, ਇਹ 24 ਕਿਲੋ ਦਾ। ਇਹ ਵੀ ਮੋਤੀ ਦੀ ਇੱਕ ਕਹਾਣੀ ਹੈ, ਇਹ ਵੀ 2016 ਦੇ ਵਿੱਚ ਹੀ ਸਾਹਮਣੇ ਆਉਂਦਾ। ਇਸ ਮੋਤੀ ਦੀ ਜਿਹੜੀ ਇਸ ਸਮੇਂ ਕੀਮਤ ਆ ਉਹ 140 ਮਿਲੀਅਨ ਡਾਲਰ ਆ। ਇਹ ਮੋਤੀ ਇਸ ਬੰਦੇ ਦੇ ਕੋਲੇ ਆ, ਇਹ ਕੈਨੇਡਾ ਦੇ ਵਿੱਚ ਰਹਿੰਦਾ। ਇਹਨੂੰ ਇਹ ਮੋਤੀ ਇਹਦੀ ਭੂਆ ਦੇ ਕੋਲੋਂ ਮਿਲਿਆ ਸੀ ਤੇ ਇਹਦੀ ਭੂਆ ਨੂੰ ਇਹ ਮੋਤੀ ਇਹਦੇ ਦਾਦਾ ਜੀ ਕੋਲੋਂ ਮਿਲਿਆ ਸੀ। ਮਤਲਬ ਕਿ ਇਹਦੇ ਦਾਦੇ ਨੇ 1959 ਦੇ ਵਿੱਚ ਇਹ ਮੋਤੀ ਆਪਣੀ ਘਰ ਵਾਲੀ ਵਾਸਤੇ ਕਿਸੇ ਤੋਂ ਖਰੀਦਿਆ ਸੀ ਉਸ ਸਮੇਂ, ਤੇ ਇਹਨੂੰ ਵੀ 2016 ਦੇ ਵਿੱਚ ਪਤਾ ਲੱਗਦਾ ਕਿ ਇਹ ਮੋਤੀ ਦੀ ਇੰਨੀ ਜ਼ਿਆਦਾ ਕੀਮਤ ਆ। 2009 ਦੇ ਵਿੱਚ ਇਹਦੀ ਭੂਆ ਇਹਨੂੰ ਇਹ ਮੋਤੀ ਦਿੰਦੀ ਆ, ਪਰ 2009 ਤੋਂ 2016 ਤੱਕ ਇਹਦੇ ਕੋਲੇ ਵੀ ਇਹ ਮੋਤੀ ਇਦਾਂ ਹੀ ਪਿਆ ਰਹਿੰਦਾ। ਹੋ ਸਕਦਾ ਜਦੋਂ 2016 ਦੇ ਵਿੱਚ ਦੂਜਾ ਜਿਹੜਾ 34 ਕਿਲੋ ਵਾਲਾ ਮੋਤੀ ਆ ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨੂੰ ਦੇਖ ਕੇ ਇਹਨੂੰ ਵੀ ਪਤਾ ਲੱਗਦਾ ਇਹ 24 ਕਿਲੋ ਦਾ ਇਹ ਮੋਤੀ। ਪਰ ਇਹ ਵੀ 10 ਸਾਲ ਇਦਾਂ ਹੀ ਇਹਨਾਂ ਦੇ ਘਰੇ ਪਿਆ ਰਹਿੰਦਾ, ਪਰ ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ। ਇਹ ਤੋਂ ਬਿਨਾਂ ਇੱਕ ਹੋਰ ਬੰਦਾ, ਉਹ ਥਾਈਲੈਂਡ ਦਾ ਬੰਦਾ, ਤੇ ਉਹਨੂੰ ਇੱਕ ਮੋਤੀ ਮਿਲਿਆ ਜਿਹੜਾ ਦੁਨੀਆ ਦਾ ਸਭ ਤੋਂ ਰੇਅਰ ਮੋਤੀ ਆ, ਖਾਸ ਮੋਤੀ ਆ। ਇਦਾਂ ਦਾ ਮੋਤੀ ਬਹੁਤ ਘੱਟ, ਬਹੁਤ ਘੱਟ ਹੁੰਦਾ। ਇਹ ਸੰਤਰੀ ਰੰਗ ਦਾ ਮੋਤੀ ਆ, ਇਹ ਬਾਹਲਾ ਵੱਡਾ ਨਹੀਂ, 7 ਗ੍ਰਾਮ ਦਾ ਹੀ ਆ ਇਹ। ਪਰ ਇਹ ਮੋਤੀ ਵੀ ਅੱਜ ਦੀ ਡੇਟ ਦੇ ਵਿੱਚ 3,40,000 US dollar ਦਾ। ਇਹ ਬੰਦੇ ਨੂੰ ਇਹ ਮੋਤੀ ਕਿਵੇਂ ਮਿਲਿਆ? ਇਹ ਇੱਕ ਬੀਚ ਦੇ ਕਿਨਾਰੇ ਤੁਰਿਆ ਜਾਂਦਾ ਸੀ ਤੇ ਇਹਨੂੰ ਉੱਥੇ ਇੱਕ ਸਿੱਪੀ ਮਿਲਦੀ ਆ। ਇਹ ਉਹਨੂੰ ਚੱਕ ਕੇ ਜੇਬ 'ਚ ਪਾਉਂਦਾ। ਜਦੋਂ ਇਹ ਘਰੇ ਲਿਆ ਕੇ ਉਹਨੂੰ ਖੋਲ੍ਹਦਾ ਤਾਂ ਉਹਦੇ ਵਿੱਚੋਂ ਇੱਕ ਮੋਤੀ ਨਿਕਲਦਾ ਜਿਹੜਾ ਸੰਤਰੀ ਰੰਗ ਦਾ ਹੁੰਦਾ। ਤੇ ਇਹ ਰੰਗ ਦੇਖ ਕੇ ਬੜਾ ਹੈਰਾਨ ਹੁੰਦਾ, ਕਿਉਂਕਿ ਮਛੇਰੇ ਨੇ, ਇਹਨਾਂ ਨੂੰ ਪਤਾ, ਇਹ ਦੇਖਦੇ ਰਹਿੰਦੇ ਨੇ ਮੋਤੀਆਂ ਨੂੰ। ਤੇ ਇਹਨੇ ਦੇਖਿਆ ਵੀ ਇਹ ਬੜਾ ਅਜੀਬ ਜਿਹਾ ਰੰਗ ਮੈਨੂੰ ਮਿਲਿਆ। ਤੇ ਜਦੋਂ ਇਹਦੇ ਬਾਰੇ ਇਹਨੇ ਰਿਸਰਚ ਕੀਤੀ ਜਾਂ ਇਹਦੇ ਬਾਰੇ ਪਤਾ ਕੀਤਾ ਤਾਂ ਇਹਨੂੰ ਉਦੋਂ ਪਤਾ ਲੱਗਿਆ ਵੀ ਇਹ ਬੜਾ ਰੇਅਰ ਆ। ਇੱਕ ਚਾਈਨਾ ਦੇ ਬੰਦੇ ਨੇ ਇਹਨੂੰ ਆਫਰ ਕੀਤਾ ਸੀ 3,40,000 ਅਮਰੀਕਨ ਡਾਲਰ, ਪਰ ਇਹਨੇ ਇਹ ਆਪਣਾ ਮੋਤੀ ਵੇਚਿਆ ਨਹੀਂ ਹੈਗਾ। ਸੋ ਕਹਿਣ ਦਾ ਮਤਲਬ, ਪਰਮਾਤਮਾ ਨੇ ਐਸੇ ਪਤਾ ਹੀ ਨਹੀਂ ਕਿੰਨੇ ਕੁ ਬੇਸ਼ਕੀਮਤੀ ਖਜ਼ਾਨੇ ਆ ਜਿਹੜੇ ਸਾਡੇ ਵਾਸਤੇ ਧਰਤੀ ਦੇ ਥੱਲੇ, ਪਾਣੀਆਂ ਦੇ ਥੱਲੇ ਲੁਕੋ ਕੇ ਰੱਖੇ ਹੋਏ ਨੇ। ਅਕਾਲ ਪੁਰਖ ਨੇ ਕਦੋਂ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਦੇ ਨਾਲ ਨਵਾਜ ਦੇਣਾ, ਇਹ ਸਾਨੂੰ ਕੁਝ ਨਹੀਂ ਪਤਾ। ਪਰ ਪਰਮਾਤਮਾ ਨੇ ਦੇਖੋ ਇੱਕ ਜੀਵ ਬਣਾਇਆ, ਉਹ ਜੀਵ ਨੂੰ ਉਹਦੇ ਅੰਦਰ ਜਦੋਂ ਉਹਨੂੰ ਖਤਰਾ ਮਹਿਸੂਸ ਹੁੰਦਾ ਸਿੱਪੀ ਨੂੰ, ਤਾਂ ਉਹ ਜਿੱਥੇ ਵੀ ਉਹਦੇ ਅੰਦਰ ਜੇ ਕੋਈ ਵੀ ਚੀਜ਼, ਪਲਾਸਟਿਕ ਦਾ ਕਣ ਜਾਂ ਕੁਛ ਵੀ ਉਹਦੇ ਅੰਦਰ ਛੋਟੀ ਜਿਹੀ ਚੀਜ਼ ਚਲੇ ਜਾਂਦੀ ਆ, ਤਾਂ ਉਹ ਚੀਜ਼ ਨੂੰ ਆਪਣੇ ਸਰੀਰ ਦੇ ਵਿੱਚ ਉਹ ਨੁਕਸਾਨ ਨਾ ਕਰ ਸਕੇ, ਉਹ ਪ੍ਰੋਟੈਕਸ਼ਨ ਦੇਣ ਵਾਸਤੇ ਉਹਦੇ ਉੱਤੇ ਉਹ ਬਾਰ-ਬਾਰ ਬਾਰ-ਬਾਰ ਆਪਣੇ ਵਿੱਚੋਂ ਨਿਕਲਦਾ ਹੋਇਆ ਇੱਕ ਰਸ ਆ ਜਿਹੜਾ ਉਹ ਚਾੜ੍ਹਦੀ ਰਹਿੰਦੀ ਆ, ਤੇ ਉਹੀ ਰਸ ਇੱਕ ਮੋਤੀ ਦਾ ਰੂਪ ਧਾਰ ਲੈਂਦਾ। ਤੇ ਸਾਡੇ ਲਈ ਇਹ ਬੇਸ਼ਕੀਮਤੀ ਚੀਜ਼ਾਂ ਨੇ। ਉਹਦੇ ਲਈ ਕਿਸੇ ਸੱਟ ਤੋਂ ਜਾਂ ਕਿਸੇ ਚੀਜ਼ ਤੋਂ ਬਚਣ ਵਾਸਤੇ, ਆਪਣੀ ਸੁਰੱਖਿਆ ਵਾਸਤੇ ਬਣਾਇਆ ਹੋਇਆ ਇੱਕ ਆਮ ਜਿਹੀ ਚੀਜ਼ ਆ ਉਹਦੇ ਵਾਸਤੇ। ਪਰ ਸਾਡੇ ਲਈ ਇਨਸਾਨੀ ਦੁਨੀਆ ਦੇ ਵਿੱਚ ਇਹਦੀ ਕੀਮਤ ਕਿੰਨੀ ਹਾਈ ਚਲੇ ਜਾਂਦੀ ਹੈ, ਕਿੰਨੀ ਉੱਪਰ ਤੱਕ। ਸੋ ਪ੍ਰਮਾਤਮਾ ਦੀਆਂ ਖੇਡਾਂ ਨੇ। ਅਕਾਲ ਪੁਰਖ ਵਾਹਿਗੁਰੂ ਨੇ ਹਜੇ ਤਾਂ ਸਾਨੂੰ ਪਤਾ ਹੀ ਨਹੀਂ ਹੈਗਾ ਐਸੀਆਂ ਕਿੰਨੀਆਂ ਕੁ ਬੇਸ਼ਕੀਮਤੀ ਧਾਤਾਂ ਕਿਸੇ ਹੋਰ ਗ੍ਰਹਿ ਦੇ ਉੱਤੇ, ਕਿਸੇ ਹੋਰ ਦੁਨੀਆ ਦੇ ਵਿੱਚ ਜਾਂ ਸਾਡੀ ਧਰਤੀ ਦੇ ਵਿੱਚ ਜਾਂ ਡੂੰਘੇ ਪਾਣੀਆਂ ਦੇ ਵਿੱਚ ਐਸੇ ਪਤਾ ਹੀ ਨਹੀਂ ਕਿੰਨੇ ਕੁ ਪਦਾਰਥ ਪਏ ਨੇ ਜਿਨ੍ਹਾਂ ਤੋਂ ਹਜੇ ਅਸੀਂ ਜਾਣੂ ਵੀ ਨਹੀਂ ਹੈਗੇ। ਸੋ ਅਕਾਲ ਪੁਰਖ ਵਾਹਿਗੁਰੂ ਦਾ ਭੇਦ ਇਨਸਾਨ ਨਹੀਂ ਪਾ ਸਕਦਾ, ਸਾਡੇ ਵੱਸ ਦੀ ਗੱਲ ਹੈ ਨਹੀਂ। ਜਦੋਂ ਸਾਡੇ ਰਹਿਬਰ, ਸਾਡੇ ਗੁਰੂ ਇਹ ਚੀਜ਼ ਕਹਿ ਕੇ ਗਏ ਨੇ ਕਿ ਪ੍ਰਮਾਤਮਾ ਨੂੰ ਪੂਰਨ ਅਸੀਂ ਕਦੇ ਵੀ ਨਹੀਂ ਜਾਣ ਸਕਦੇ, ਉਹ ਇੰਨਾ ਵੱਡਾ। ਸੋ ਆਪਣੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਰੱਖਿਆ ਕਰੋ। ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਆਪਣੇ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ, ਸਿਮਰਨ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।